ਜਿਵੇਂ ਕਿ ਸੋਸ਼ਲ ਮੀਡੀਆ ਤੇ ਬਹੁਤ ਵਾਇਰਲ ਹੁੰਦਾ ਗੁਰੂ ਜੀ ਕਲੀਨਿਕ, ਬਹੁਤ ਗੁਰੂ ਜੀ, ਜਿੱਥੇ ਦੇਖੋ ਗੁਰੂ ਜੀ ਕਲੀਨਿਕ, ਗੁਰੂ ਜੀ ਕਲੀਨਿਕ। ਮਤਲਬ ਤੁਸੀਂ ਲੋਕਾਂ ਦੇ ਚਸ਼ਮੇ ਇੰਨੇ ਲਾਹ ਕੇ ਸਿੱਟ ਦਿੱਤੇ ਹੋਏ ਆ ਕਿ ਲੋਕੀ ਫੈਨ ਹੋ ਗਏ ਤੁਹਾਡੇ। ਮਤਲਬ ਤੁਸੀਂ ਇਹ ਵੀ ਕਹਿ ਸਕਦੇ ਹੋ ਕਿ ਜਿਨ੍ਹਾਂ ਨੂੰ ਦਿਖਣਾ ਬਿਲਕੁਲ ਬੰਦ ਹੋ ਚੁੱਕਾ ਹੈ, ਉਹ ਵੀ ਦੇਖਣਾ ਕਿਤੇ ਨਾ ਕਿਤੇ ਉਹ ਵੀ ਆਸ ਰੱਖ ਸਕਦੇ ਕਿ ਦੇਖ ਲੂਗੇ।
ਇੱਕ ਬਰਗਰ ਦੀ ਕਾਸਟ, ਜਿਵੇਂ ਅਸੀਂ ਰੋਜ਼ ਇੱਕ ਬਰਗਰ ਜਾਂ ਪੀਜ਼ਾ ਖਾ ਲੈਂਦੇ ਹਾਂ, ਉਹਦੀ ਕਾਸਟ ਦੇ ਵਿੱਚ ਤੁਸੀਂ ਆਪਣੀ ਅੱਖਾਂ ਠੀਕ ਕਰ ਸਕਦੇ ਹੋ। ਚਿੱਟੇ ਮੋਤੀ ਤੇ ਕਾਲੇ ਮੋਤੀ ਤੋਂ ਬਿਲਕੁਲ ਛੁਟਕਾਰਾ ਪਾ ਸਕਦੇ ਹੋ। ਯੈਸ ਮੈਮ, ਜਿੰਨੇ ਤੁਸੀਂ ਦੇਖਿਆ, ਤੁਸੀਂ ਆਏ ਹੋ, ਕਾਫੀ ਸਾਰੇ ਪੇਸ਼ੈਂਟ ਸੀ ਤੇ ਬਹੁਤ ਸਾਰੇ ਪੇਸ਼ੈਂਟ ਜਿਹੜੇ ਇੱਥੇ ਕਲੀਨਿਕ ਤੇ ਆ ਕੇ ਹੀ ਦਵਾਈ ਪਾਉਂਦੇ ਨੇ, ਉਹ ਬਿਲਕੁਲ ਫ੍ਰੀ ਪਾਈ ਜਾਂਦੀ ਹੈ। ਇਹ ਤਾਂ ਜਿਹੜਾ ਕੋਵਿਡ ਵਾਲਾ ਫੇਜ਼ ਅਸੀਂ ਫੇਸ ਕੀਤਾ ਹੈ, ਉਹ ਮੋਰ ਓਵਰ 2020 ਤੋਂ ਬਾਅਦ ਅਸੀਂ ਦੇਖ ਰਹੇ ਹਾਂ ਕਿ ਆਲਮੋਸਟ ਹਰ ਬੰਦੇ ਨੂੰ ਫੋਨ ਐਡਿਕਸ਼ਨ ਹੋ ਗਿਆ, ਸਕਰੀਨ ਟਾਈਮਿੰਗ ਵੱਧ ਗਿਆ, ਕਿਉਂਕਿ ਬੱਚਿਆਂ ਦਾ ਹੋਮਵਰਕ ਜਾਂ ਜਿਹੜੇ ਵੀ ਲੋਕ ਘਰ ਸੀ, ਲੇਡੀਜ਼, ਜੈਂਟਸ, ਆਲਮੋਸਟ ਸਾਰਾ ਵਰਕ ਸ਼ਟ ਸੀ। ਤਾਂ ਕਈ ਵਾਰੀ ਇਸ਼ੂ ਨਾ ਪ੍ਰੈਗਨੈਂਸੀ ਟਾਈਮ ਤੋਂ ਹੀ ਹੁੰਦੇ ਨੇ। ਇਸ ਲਈ ਕਹਿੰਦੇ ਕਿ ਫੈਮਿਲੀ ਹਿਸਟਰੀਜ਼ ਹੈ ਔਰ ਕਈਆਂ ਦੇ ਜੈਨੇਟਿਕਸ ਐਸੇ ਹੁੰਦੇ ਨੇ ਕਿ ਅੱਜਕੱਲ੍ਹ ਜੰਮਦੇ ਬੱਚਿਆਂ ਨੂੰ ਚਸ਼ਮਾ ਲੱਗਿਆ ਹੁੰਦਾ, ਇਹਨਾਂ ਦਾ ਵਰਕ ਇੱਦਾਂ, ਹੋਮਵਰਕ ਸਾਰਾ ਮੋਬਾਈਲ ਤੇ ਹੈ। ਤੇ ਮੈਡੀਸਨ ਕੋਈ ਵੀ ਪਾ ਰਹੇ ਹੋ ਤਾਂ ਤੁਸੀਂ ਪਾਣੀ ਦੇ ਛਿੱਟੇ ਅੱਖਾਂ ਦੇ ਵਿੱਚ ਬਿਲਕੁਲ ਵੀ ਨਹੀਂ ਮਾਰਨੇ ਹੈਗੇ। ਪਾਣੀ ਦੇ ਛਿੱਟੇ ਮਾਰਨ ਨਾਲ ਤੁਹਾਡੀ ਅੱਖਾਂ ਨੂੰ ਨੁਕਸਾਨ ਹੈ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Punjab Today 24 ਤੇ ਮੈਂ ਤੁਹਾਡੇ ਨਾਲ ਜਸਪ੍ਰੀਤ। ਅਕਸਰ ਤੁਸੀਂ ਦੇਖਿਆ ਹੋਣਾ ਕਿ ਛੋਟੇ ਛੋਟੇ ਬੱਚੇ ਜਿਹੜੇ ਉਹਨਾਂ ਨੂੰ ਚਸ਼ਮੇ ਲੱਗੇ ਹੋਏ ਆ, ਵੱਡੇ ਵੱਡੇ ਹੈ, ਬੱਚੇ ਹੈ, ਬੁੱਢੇ ਹੈ, ਜਵਾਨ ਹੈ, ਕੋਈ ਵੀ ਹੈ। ਅੱਜ ਕੱਲ ਸੋਸ਼ਲ ਮੀਡੀਆ ਦੇ ਉੱਤੇ ਐਕਟਿਵ ਹੋਣ ਦੇ ਕਰਕੇ ਸਾਰਿਆਂ ਨੂੰ ਚਸ਼ਮੇ ਲੱਗੇ, ਮੋਟੇ-ਮੋਟੇ ਜਿਹੜੇ ਚਸ਼ਮੇ ਅੱਜ ਕੱਲ੍ਹ ਸਭ ਨੂੰ ਲੱਗੇ ਹੋਏ ਆ। ਸੋ ਹੋ ਸਕਦਾ ਸਕਰੀਨ ਟਾਈਮ ਜ਼ਿਆਦਾ ਹੋਣ ਦੇ ਕਰਕੇ, ਫੋਨ ਜ਼ਿਆਦਾ ਚਲਾਉਣ ਕਰਕੇ ਜਾਂ ਜ਼ਿਆਦਾ ਦੇਰ ਤੁਸੀਂ ਬੈਠਦੇ ਹੋ, ਆਪਣਾ ਰੋਜ਼ਮੱਰਾ ਦੀ ਜਿਹੜੀ ਤੁਹਾਡਾ ਰੂਟੀਨ ਹੈ ਉਹ ਖਰਾਬ ਹੈ, ਜਿਹਦੇ ਕਰਕੇ ਤੁਹਾਨੂੰ ਚਸ਼ਮੇ ਲੱਗ ਜਾਂਦੇ। ਕਈ ਵਾਰੀ ਡਾਈਟ ਸਹੀ ਨਾ ਹੋਣ ਦੇ ਕਰਕੇ ਵੀ ਚਸ਼ਮੇ ਲੱਗ ਜਾਂਦੇ। ਹੋਰ ਕੀ ਕੀ ਵਜ੍ਹਾ ਹੈ, ਅੱਜ ਉਹ ਕਲੀਅਰ ਕਰਾਂਗੇ, ਕਿਉਂਕਿ ਅੱਜ ਅਸੀਂ ਲੁਧਿਆਣੇ ਦੇ ਗੁਰੂ ਜੀ ਕਲੀਨਿਕ ਤੇ ਪਹੁੰਚੇ ਹਾਂ। ਬਹੁਤ ਨਾਮ ਸੁਣਿਆ ਸੀ ਇਹਨਾਂ ਦਾ। ਸੋ ਅਸੀਂ ਅੱਜ ਗੱਲਬਾਤ ਕਰਨ ਜਾ ਰਹੇ ਇੱਥੇ ਜਿਹੜੇ ਮੈਮ ਨੇ ਕਿ ਅਜਿਹੀ ਕਿਹੜੀ ਸੰਜੀਵਨੀ ਬੂਟੀ ਇਹਨਾਂ ਕੋਲ ਹੈਗੀ ਜਿਹੜੀ ਧੂੜਦੇ ਹੈ ਤੇ ਜਿਹੜੇ ਲੋਕਾਂ ਦੇ ਚਸ਼ਮੇ ਜਿਹੜੇ ਉਤਰ ਜਾਂਦੇ ਆ। ਆਓ ਗੱਲਬਾਤ ਕਰਦੇ ਹਾਂ। ਸੋ ਡਾਕਟਰ ਈਸ਼ਾ ਸਾਡੇ ਨਾਲ ਮੌਜੂਦ ਹੋਣਗੇ ਅੱਜ ਤੇ ਇਹਨਾਂ ਤੋਂ ਪੁੱਛਾਂਗੇ ਕਿ ਲੋਕਾਂ ਦੇ ਵਿੱਚ ਅੱਜਕੱਲ ਆਈਸਾਈਟ ਦੀ ਪ੍ਰੋਬਲਮ ਇੰਨੀ ਕਿਉਂ ਵੱਧਦੀ ਜਾ ਰਹੀ ਹੈ। ਸੋ ਐਕਸਪਰਟ ਸਾਡੇ ਨਾਲ ਮੌਜੂਦ ਨੇ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਮੈਮ?
ਠੀਕ ਹੈ ਮੈਮ, ਬਹੁਤ ਵਧੀਆ ਜੀ।
ਮੈਮ, ਅੱਜ ਕੱਲ੍ਹ ਦੀ ਜਿਹੜੀ ਰੋਜ਼ਮਰਰਾ ਦੀ ਜ਼ਿੰਦਗੀ ਹੋ ਚੁੱਕੀ ਹੈ, ਸਕਰੀਨ ਟਾਈਮ ਲੋਕਾਂ ਦਾ ਇੰਨਾ ਵੱਧ ਚੁੱਕਾ ਹੈ, ਚਾਹੇ ਬੱਚੇ ਹੋਣ, ਬੁੱਢੇ ਹੋਣ, ਜਵਾਨ ਹੋਣ, ਸੋ ਜਿਹਦੇ ਕਰਕੇ ਚਸ਼ਮੇ ਸਭ ਨੂੰ ਲੱਗੇ ਹੋਏ ਆ, ਚਾਹੇ ਉਹ ਬੱਚੇ ਹੈ ਚਾਹੇ ਉਹ ਬਜ਼ੁਰਗ ਏਜ ਦੇ ਨੇ। ਤੇ ਉਹ ਕੀ ਰੀਜ਼ਨ ਸਮਝਦੇ ਹੋ, ਸਿਰਫ ਸਕਰੀਨ ਟਾਈਮ ਜ਼ਿਆਦਾ ਹੋਣਾ ਜਾਂ ਹੋਰ ਵੀ ਕਈ ਰੀਜ਼ਨ ਹੋ ਸਕਦੇ ਆ?
ਨਹੀਂ ਮੈਮ, ਜਿਹੜਾ ਆਪਾਂ ਗੱਲ ਕਰ ਰਹੇ ਹਾਂ ਨਾ ਕਿ ਚਸ਼ਮੇ ਲੱਗਣ ਦੀ, ਕਿ ਸਕਰੀਨ ਟਾਈਮਿੰਗ ਜ਼ਿਆਦਾ ਹੈ, ਇਹ ਤਾਂ ਜਿਹੜਾ ਕੋਵਿਡ ਵਾਲਾ ਫੇਜ਼ ਅਸੀਂ ਫੇਸ ਕੀਤਾ ਹੈ, ਉਹ ਮੋਰ ਓਵਰ 2020 ਤੋਂ ਬਾਅਦ ਅਸੀਂ ਦੇਖ ਰਹੇ ਹਾਂ ਕਿ ਆਲਮੋਸਟ ਹਰ ਬੰਦੇ ਨੂੰ ਫੋਨ ਐਡਿਕਸ਼ਨ ਹੋ ਗਿਆ, ਸਕਰੀਨ ਟਾਈਮਿੰਗ ਵੱਧ ਗਿਆ, ਕਿਉਂਕਿ ਬੱਚਿਆਂ ਦਾ ਹੋਮਵਰਕ ਜਾਂ ਜਿਹੜੇ ਵੀ ਲੋਕ ਘਰ ਸੀ, ਲੇਡੀਜ਼, ਜੈਂਟਸ, ਆਲਮੋਸਟ ਸਾਰਾ ਵਰਕ ਸ਼ਟ ਸੀ। ਬਟ ਇਹਦੇ ਵਿੱਚ ਕੀ ਹੈ ਕਿ ਥੋੜਾ ਫੈਮਿਲੀ ਹਿਸਟਰੀ ਵੀ ਮੈਟਰ ਕਰਦੀ ਹੈ, ਚਾਹੇ ਉਹ ਮੈਟਰਨਲ ਹੈ ਚਾਹੇ ਉਹ ਪੈਟਰਨਲ ਹੈ, ਫੈਮਿਲੀ ਹਿਸਟਰੀ ਮੈਟਰ ਕਰਦੀ ਹੈ, ਤੁਹਾਡੀ ਡਾਈਟ ਮੈਟਰ ਕਰਦੀ ਹੈ ਤੇ ਉਹ ਕੁਝ ਹੋਰ ਵੀ ਰੀਜ਼ਨਸ ਹੁੰਦੇ ਨੇ, ਸਾਡੇ ਹੈਲਥ ਰੀਜ਼ਨਸ ਹੁੰਦੇ ਨੇ, ਜਿਨ੍ਹਾਂ ਦੀ ਵਜ੍ਹਾ ਨਾਲ ਸਾਡਾ ਨਿਗਾਹ ਘਟ ਜਾਂਦੀ ਹੈ ਜਾਂ ਫਿਰ ਕੈਟਰਿਕ ਜਾਂ ਫਿਰ ਗਲੂਕੋਮਾ ਦੀ ਪ੍ਰੋਬਲਮ ਹੋ ਜਾਂਦੀ ਹੈ।
ਮੈਮ, ਪਹਿਲੇ ਇੱਕ ਟਾਈਮ ਲਿਮਿਟ ਹੁੰਦੀ ਸੀ, ਏਜ ਲਿਮਿਟ ਹੁੰਦੀ ਸੀ ਵੀ ਹਾਂ, 30 ਪਲੱਸ ਹੋ ਜਾਂਦਾ ਸੀ ਇਨਸਾਨ, ਫਿਰ ਜਾ ਕੇ ਆਈਸਾਈਟ ਵੀਕ ਹੁੰਦੇ ਆ। ਮੇਰੇ ਪੜੋਸ 'ਚ ਇੱਕ ਆਂਟੀ ਹੈਗੇ, ਤੁਸੀਂ ਮੰਨੋਗੇ, ਹਜੇ ਵੀ ਉਹ 90 ਪਲੱਸ ਹੋ ਗਏ, ਬਿਨਾਂ ਚਸ਼ਮੇ ਤੋਂ ਦੇਖਦੇ ਆ। ਪਹਿਲੇ ਡਾਈਟ ਵਧੀਆ ਸੀ, ਉਹਨਾਂ ਦਾ ਰਹਿਣ ਸਹਿਣ ਅੱਛਾ ਸੀ, ਪਰ ਅੱਜ ਕੱਲ੍ਹ ਦੇ ਤਾਂ 8-8 ਸਾਲ ਦੇ ਬੱਚਿਆਂ ਨੂੰ ਚਸ਼ਮੇ ਲੱਗੇ ਹੋਏ ਆ।
ਹਾਂਜੀ ਮੈਮ, ਬਿਲਕੁਲ, ਉਹੀ ਤੁਹਾਨੂੰ ਦੱਸ ਰਿਹਾ ਕਿ ਅੱਜਕੱਲ੍ਹ ਜਦੋਂ ਬੱਚਾ ਕਨਸੀਵ ਵੀ ਹੁੰਦਾ ਤਾਂ ਮਦਰਸ ਆਲਮੋਸਟ ਟੀਵੀ ਤੇ ਟਾਈਮ ਸਪੈਂਡ ਕਰਦੇ ਨੇ ਜਾਂ ਫਿਰ ਵਰਕਿੰਗ ਨੇ ਤਾਂ ਸਕਰੀਨ ਤੇ ਟਾਈਮ ਸਪੈਂਡ ਕਰਦੇ ਨੇ, ਤਾਂ ਕਈ ਵਾਰੀ ਇਸ਼ੂ ਨਾ ਪ੍ਰੈਗਨੈਂਸੀ ਟਾਈਮ ਤੋਂ ਹੀ ਹੁੰਦੇ ਨੇ। ਇਸ ਲਈ ਕਹਿੰਦੇ ਕਿ ਫੈਮਿਲੀ ਹਿਸਟਰੀਜ਼ ਹੈ ਔਰ ਕਈਆਂ ਦੇ ਜੈਨੇਟਿਕਸ ਐਸੇ ਹੁੰਦੇ ਨੇ ਕਿ ਅੱਜਕੱਲ੍ਹ ਜੰਮਦੇ ਬੱਚਿਆਂ ਨੂੰ ਚਸ਼ਮਾ ਲੱਗਿਆ ਹੁੰਦਾ, ਇਹਨਾਂ ਦਾ ਵਰਕ ਇੱਦਾਂ, ਹੋਮਵਰਕ ਸਾਰਾ ਮੋਬਾਈਲ ਤੇ ਹੈ, ਤਾਂ ਮੋਸਟਲੀ ਦੇਖਦੇ ਹਾਂ ਕਿ ਛੋਟੇ 2-2.5 ਸਾਲ ਦਾ ਇੱਕ ਬੱਚਾ ਵੀ ਮੇਰਾ ਪੇਸ਼ੈਂਟ ਹੈ ਕਿ ਜਿਸ ਨੂੰ ਚਸ਼ਮਾ ਲੱਗਿਆ, ਔਰ ਚਸ਼ਮਾ ਵੀ ਤੁਸੀਂ ਲਗਾਓ, 3+ ਨੰਬਰ ਲੱਗਿਆ, 4+ ਨੰਬਰ ਲੱਗਿਆ, ਕਈਆਂ ਨੂੰ 6+ ਨੰਬਰ ਹੈ, 22, 25 ਤੇ 32 ਨੰਬਰ ਤੱਕ ਦੇ ਚਸ਼ਮੇ ਲੱਗੇ ਹੋਏ ਨੇ ਤੇ ਜਿਨ੍ਹਾਂ ਦਾ ਅਸੀਂ ਇੱਥੇ ਟ੍ਰੀਟਮੈਂਟ ਕਰ ਰਹੇ ਹਾਂ।
ਅੱਜ ਕੱਲ੍ਹ ਦੇਖਿਆ ਜਾਵੇ ਤਾਂ ਕਿ ਮਾਵਾਂ ਜਦੋਂ ਛੋਟੇ ਬੱਚਿਆਂ ਨੂੰ ਫੂਡ ਕੰਜ਼ਿਊਮ ਕਰਵਾਉਂਦੀਆਂ, ਉਦੋਂ ਹੀ ਅੱਗੇ ਮੋਬਾਈਲ ਫੋਨ ਦੇ ਕੇ ਕਰਵਾਉਂਦੀਆਂ। ਕਿਤੇ ਨਾ ਕਿਤੇ ਇਹ ਵਜ੍ਹਾ ਵੀ ਕਾਫੀ ਵੱਡੀ ਹੈ ਨਾ?
ਬਿਲਕੁਲ ਮੈਮ, ਇਹ ਵੀ ਇੱਕ ਰੀਜ਼ਨ ਹੈਗਾ ਜੀ।
ਤੇ ਮੈਮ, ਜਿਵੇਂ ਜਿਵੇਂ ਏਜ ਵੱਧਦੀ ਹੈ, ਇਹ ਨੰਬਰ ਵੱਧਦੇ ਜਾਂਦੇ ਆ?
ਹਾਂਜੀ ਮੈਮ, ਏਜ ਦੇ ਨਾਲ ਵੀ ਨੰਬਰ ਵੱਧਦਾ। ਦੂਸਰੀ ਗੱਲ ਕੀ ਹੈ ਕਿ ਅੱਜ ਕੱਲ੍ਹ ਨਾ ਅਸੀਂ ਦੇਖਦੇ ਹਾਂ ਕਿ ਸਭ ਪਾਣੀ ਦੇ ਛਿੱਟੇ ਬੜਾ ਮਾਰਦੇ ਨੇ, because ਜਿਹੜਾ ਹੈਗਾ ਕਿ ਵਾਟਰ ਹੈ, ਸਿੰਥੈਟਿਕ ਵਾਟਰ ਹੈ। ਮੈਂ ਸਭ ਨੂੰ ਮਨਾ ਕਰਦੀ ਹਾਂ ਕਿ ਤੁਸੀਂ ਜੇ ਮੈਡੀਸਨ ਕੋਈ ਵੀ ਪਾ ਰਹੇ ਹੋ ਤਾਂ ਤੁਸੀਂ ਪਾਣੀ ਦੇ ਛਿੱਟੇ ਅੱਖਾਂ ਦੇ ਵਿੱਚ ਬਿਲਕੁਲ ਵੀ ਨਹੀਂ ਮਾਰਨੇ ਹੈਗੇ। ਪਾਣੀ ਦੇ ਛਿੱਟੇ ਮਾਰਨ ਨਾਲ ਤੁਹਾਡੀ ਅੱਖਾਂ ਨੂੰ ਨੁਕਸਾਨ ਹੈ, ਤੁਹਾਡਾ ਜਿਹੜਾ ਵੀ ਨੰਬਰ ਹੈ ਉਹ ਪਲੱਸ ਹੁੰਦਾ ਚਲਾ ਜਾਂਦਾ ਹੈ।
ਇਹ ਸੱਚੀ ਗੱਲ ਹੈ ਮੈਮ?
ਬਿਲਕੁਲ ਸਹੀ ਗੱਲ ਹੈ।
ਕਿਉਂਕਿ ਅਕਸਰ ਦੇਖਿਆ ਜਾਂਦਾ ਹੈ, ਅੱਖ 'ਚ ਹਲਕੀ ਜਿਹੀ ਧੂੜ ਵੀ ਪੈ ਜੇ, ਹਰ ਇਨਸਾਨ ਅੱਖਾਂ ਦੇ ਵਿੱਚ ਛਿੱਟੇ ਮਾਰਦਾ ਹੈ।
ਬਿਲਕੁਲ, ਐਕਚੁਅਲੀ ਕਿਆ ਹੈ, ਦੇਖੋ ਹੁਣ ਤੁਸੀਂ ਦੇਖਦੇ ਹੋਵੋਗੇ ਕਿ ਜਦ ਅਸੀਂ ਇੱਕ ਬ੍ਰਾਈਡ ਨੂੰ ਵੀ ਰੈਡੀ ਕਰਦੇ ਹਾਂ ਤਾਂ ਅਸੀਂ ਕਹਿੰਦੇ ਹਾਂ ਤੁਸੀਂ ਨਾ ਰੋਣਾ ਨਹੀਂ ਹੈ, ਟੀਅਰਸ ਨਹੀਂ ਆਣੇ ਚਾਹੀਦੇ। ਤਾਂ ਕਹਿੰਦੇ ਟੀਅਰਸ ਕਿਉਂ ਨਹੀਂ? ਕਹਿੰਦੇ ਜੇ ਟੀਅਰਸ 'ਚ ਐਸਿਡ ਹੁੰਦਾ ਹੈ ਤੇ ਜਿਹੜਾ ਸਾਡੇ ਇੱਕ ਐਸਿਡ ਵਾਟਰ ਆਈਜ਼ ਦੇ ਵਿੱਚ ਹੈਗਾ ਹੈ ਤੇ ਉਹਨੂੰ ਅਸੀਂ ਪਾਣੀ ਦੇ ਛਿੱਟੇ ਮਾਰ ਰਹੇ ਹਾਂ, ਸੋਚੋ ਐਸਿਡ ਤੇ ਵਾਟਰ ਦੇ ਨਾਲ ਕੀ ਕਨੈਕਸ਼ਨ ਹੋਏਗਾ? ਉਹ ਸਾਡੀ ਆਈਜ਼ ਜਿਹੜੀਆਂ ਨੇ ਉਹ ਖਰਾਬ ਹੀ ਹੋਣੀਆਂ ਨੇ।
ਇਹ ਚੀਜ਼ ਹਜੇ ਤੱਕ ਕਿਸੇ ਨੇ ਮੈਂਸ਼ਨ ਨਹੀਂ ਕੀਤੀ ਕਿ ਪਾਣੀ ਦੇ ਛਿੱਟੇ ਨਹੀਂ ਮਾਰਨੇ ਚਾਹੀਦੇ।
ਬਿਲਕੁਲ ਮੈਮ, ਪਾਣੀ ਦੇ ਛਿੱਟੇ ਨਹੀਂ ਮਾਰਨੇ ਚਾਹੀਦੇ। ਜੋ ਤੁਸੀਂ ਚਾਹੁੰਦੇ ਹੋ ਕਿ ਆਈਜ਼ ਦੇ ਵਿੱਚ ਡਸਟ ਹੈ, ਯੂਜ਼ੂਅਲੀ ਹੁੰਦੀ ਹੈ, because ਜਿਹੜੇ ਡਸਟ ਪਾਰਟੀਕਲਸ ਨੇ ਆਲਮੋਸਟ ਏਅਰ ਦੇ ਵਿੱਚ ਵੀ ਹੁੰਦੇ ਨੇ। ਤਾਂ ਉਹਦੇ ਲਈ ਕੀ ਹੈ ਕਿ ਜੇ ਤੁਸੀਂ ਛਿੱਟੇ ਮਾਰਨੇ ਨੇ, ਅੱਖਾਂ ਨੂੰ ਬੰਦ ਕਰ ਲਓ, ਬਿਲਕੁਲ ਆਈਲਿਡਸ ਕਲੋਜ਼ ਕਰਕੇ ਉੱਤੇ ਪਾਣੀ ਦੇ ਛਿੱਟੇ ਮਾਰੋ। ਇਹਨਾਂ ਦੀ ਠੰਡਕ ਦੇ ਨਾਲ ਹੀ ਤੁਹਾਡੀ ਜਿਹੜੀ ਡਸਟ ਹੈ ਉਹ ਰਿਮੂਵ ਹੋ ਜਾਣੀ ਹੈ।
ਮਤਲਬ ਅੱਖਾਂ ਦੇ ਅੰਦਰ ਨਹੀਂ ਮਾਰਨੇ ਛਿੱਟੇ?
ਅੰਦਰ ਖੁੱਲੀਆਂ ਅੱਖਾਂ 'ਚ ਪਾਣੀ ਦੇ ਛਿੱਟੇ ਬਿਲਕੁਲ ਵੀ ਨਹੀਂ ਮਾਰਨੇ।
ਅੱਛਾ, ਇਹ ਤਾਂ ਅਕਸਰ ਆਮ ਜਿਵੇਂ ਹੁਣ ਐਕਟਿਵਾ ਚਲਾਉਂਦਾ ਹੈ ਬੰਦਾ, ਕਈ ਵਾਰੀ ਅੱਖਾਂ 'ਚ ਕੁਝ ਪੈ ਜਾਂਦਾ ਹੈ। ਅਕਸਰ ਲੋਕ ਕਈ ਵਾਰੀ ਨਾ ਫੂਕ ਮਾਰਦੇ ਆ ਜਾਂ ਖੜੇ ਹੋ ਕੇ ਕਿਤੇ ਪਾਣੀ ਦੇ ਛਿੱਟੇ ਮਾਰੂਗੇ, ਤੇ ਇਹ ਚੀਜ਼ ਫਿਰ ਇਸ ਹਿਸਾਬ ਨਾਲ ਰੋਡ ਤੇ ਨਹੀਂ ਕਰਨੀ ਚਾਹੀਦੀ?
ਨਹੀਂ ਮੈਮ, ਜਿਹੜਾ ਤੁਸੀਂ ਕਿਹਾ ਨਾ ਕਿ ਫੂਕ ਮਾਰਦੇ ਆ, ਅਸੀਂ ਹਲਕਾ ਜਿਹਾ ਸੇਕ ਕਰਦੇ ਆ, that is okay. ਉਹ ਬਿਲਕੁਲ ਠੀਕ ਹੈ ਕਿ ਤੁਸੀਂ ਆਈਸਿੰਗ ਕਰ ਸਕਦੇ ਹੋ, ਹਲਕਾ ਜਿਹਾ ਵਾਰਮ ਹੈਂਡਸ ਕਰਕੇ ਜਾਂ ਫਿਰ ਕਿਸੇ ਕੱਪੜੇ ਨੂੰ ਫੂਕ ਲੈ ਕੇ ਉਹ ਲਗਾ ਸਕਦੇ ਹੋ, because ਉਹਦੇ ਨਾਲ ਹੀ ਜਿਹੜਾ ਤੁਹਾਡਾ ਕੁਝ ਵੀ ਤੁਹਾਡੇ ਅੰਦਰ ਕੁਝ ਪਾਰਟੀਕਲ ਗਿਆ ਉਹ ਨਿਕਲ ਜਾਏਗਾ, ਬਟ ਪਾਣੀ ਦੇ ਛਿੱਟੇ very dangerous for your eyes.
Ma'am, ਜਿਵੇਂ ਕਿ ਏਜ ਦੀ ਮੈਂ ਗੱਲ ਕੀਤੀ ਹੈ, ਇਹ ਅੱਜ ਕੱਲ੍ਹ ਚਿੱਟਾ ਮੋਤੀਆ, ਕਾਲਾ ਮੋਤੀਆ ਬਹੁਤ ਜ਼ਿਆਦਾ ਟ੍ਰੈਂਡ ਦੇ ਵਿੱਚ, ਬਿਮਾਰੀਆਂ ਦੇ ਵਿੱਚ, ਅੱਖਾਂ ਦੀ ਬਿਮਾਰੀਆਂ 'ਚ ਟ੍ਰੈਂਡ 'ਚ ਹੈ। ਕਿ ਇਹ ਦੇਖਿਆ ਜਾਂਦਾ ਕਿ ਛੋਟੀ ਏਜ ਦੇ ਲੋਕਾਂ ਨੂੰ ਹੁੰਦਾ ਜਾਂ ਜ਼ਿਆਦਾ ਵੱਡੀ ਏਜ ਦੇ ਲੋਕਾਂ ਨੂੰ ਹੁੰਦਾ?
ਨਹੀਂ ਮੈਮ, ਜਿਹੜਾ ਇਹ ਕਾਲਾ ਮੋਤੀਆ ਹੈਗਾ ਇਹ ਮੋਸਟਲੀ ਨਾ ਥੋੜਾ ਇੱਕ ਏਜ ਤੋਂ ਬਾਅਦ ਆਉਂਦਾ, ਇੱਕ ਪੁਆਇੰਟ ਆਫ ਏਜ ਤੋਂ ਬਾਅਦ ਹੈ। ਔਰ ਪਹਿਲਾਂ ਇਹ ਐਸਾ ਹੀ ਸੀ ਕਿ ਪੁਆਇੰਟ ਆਫ ਏਜ ਤੋਂ ਬਾਅਦ ਹੀ ਆਉਂਦਾ ਸੀ, 30 ਪਲੱਸ ਆਉਂਦਾ ਸੀ। ਗਲੂਕੋਮਾ ਤੇ ਕੈਟਰਿਕ ਦੇ ਵਿੱਚ ਥੋੜਾ ਡਿਫਰੈਂਸ ਹੈਗਾ। ਜਿਹੜਾ ਕੈਟਰਿਕ ਹੈਗਾ ਨਾ, ਕੈਟਰਿਕ ਹੈਗਾ ਕਿ ਕਲਾਊਡ ਆਫ ਲੈਂਸਸ ਹੈ। ਕਲਾਊਡ ਆਫ ਲੈਂਸਸ ਲਾਈਕ ਕਿ ਜਦੋਂ ਆਪਾਂ ਉਹਨੂੰ ਕਿਸ ਤਰ੍ਹਾਂ ਐਕਸਪਲੇਨ ਕਰ ਸਕਦੇ ਹਾਂ, ਜਿੱਦਾਂ ਬੱਦਲ ਨੇ, ਫੌਗ ਹੈ, ਜਿਹੜਾ ਆਈਜ਼ ਨੇ ਸਾਨੂੰ ਦੇਖਦੇ ਨੇ, ਇਦਾਂ ਲੱਗਦਾ ਜਿਵੇਂ ਅਸੀਂ ਫੌਗ ਦੇ ਵਿੱਚ ਦੀ ਦੇਖ ਰਹੇ ਹਾਂ ਜਾਂ ਬੱਦਲਾਂ ਦੇ ਵਿੱਚ ਦੀ ਦੇਖ ਰਹੇ ਹਾਂ। That kind of feeling ਹੁੰਦੀ ਹੈ ਜੇ ਸਾਨੂੰ ਕੈਟਰਿਕ ਹੁੰਦਾ ਨਾ। ਔਰ ਜਿਹੜਾ ਗਲੂਕੋਮਾ ਹੈ, ਇਹ ਥੋੜੀ ਸਾਡੀ ਆਪਟਿਕ ਨਰਵ ਹੈ, ਇਹਦਾ ਜੋ ਡੈਮੇਜ ਹੈ, ਉਹ ਡੈਮੇਜ ਕਰਕੇ ਹੋ ਜਾਂਦਾ ਹੈ। ਹੌਲੀ ਹੌਲੀ ਜਿਹੜਾ ਸਾਡਾ ਵਿਜ਼ਨ ਹੈ, ਸੀਇੰਗ ਹੈ, ਉਹਦਾ ਜਿਹੜਾ ਵਰਕਿੰਗ ਸਲੋ ਹੋ ਜਾਂਦੀ ਹੈ, ਉਹ ਥੋੜਾ ਸਲੋ ਡਾਊਨ ਹੋ ਜਾਂਦਾ ਹੈ, ਦਿਖਣਾ ਸਲੋ ਹੋ ਜਾਂਦਾ ਹੈ। That is glaucoma, ਕਿਉਂਕਿ ਸਾਡੀ ਜਿਹੜੀ ਆਪਟਿਕ ਨਰਵ ਹੈ, ਉਹ ਡੈਮੇਜ ਹੋਣੀ ਸ਼ੁਰੂ ਹੋ ਜਾਂਦੀ ਹੈ ਔਰ ਜੋ ਬ੍ਰੇਨ ਜਦੋਂ ਲਾਈਟ ਦਾ ਮੈਸੇਜ ਕਰਦਾ ਹੈ ਤਾਂ ਉਹ ਸਾਡੀ ਆਈ ਤੱਕ ਕੋਈ ਮੈਸੇਜ ਪਹੁੰਚਦਾ ਨਹੀਂ ਹੈ, ਨਰਵ ਦੇ ਥਰੂ ਲਾਈਟ ਪਾਸ ਨਹੀਂ ਹੁੰਦੀ, ਤਾਂ that is glaucoma. Glaucoma ਤੇ ਕੈਟਰਿਕ ਦੋਨੋਂ ਬਿਲਕੁਲ ਅਲੱਗ-ਅਲੱਗ ਚੀਜ਼ਾਂ ਨੇ।
ਮਤਲਬ ਦੋਨਾਂ ਦਾ ਵਿੱਚ ਕਾਫੀ ਡਿਫਰੈਂਸ ਹੈ।
ਹਾਂਜੀ ਮੈਮ, ਦੋਨਾਂ ਦੇ ਵਿੱਚ ਬਿਲਕੁਲ।
ਹੈ ਦੋਨੋਂ ਹਾਨੀਕਾਰਕ ਅੱਖਾਂ ਲਈ?
ਦੋਨੋਂ ਹਾਨੀਕਾਰਕ ਹੈ ਅੱਖਾਂ ਲਈ, because ਇਹ ਵਿਗੜ ਜਾਂਦਾ ਹੈਗਾ। ਤਾਂ ਇਹ ਜਿਹੜਾ ਗਲੂਕੋਮਾ ਹੈ, ਇੱਕ ਚੀਜ਼ ਹੋਰ ਮੈਂ ਮੈਂਸ਼ਨ ਕਰਨਾ ਚਾਹਾਂਗੀ ਕਿ ਬਹੁਤ ਸਾਰੇ ਪੇਸ਼ੈਂਟ ਕਹਿੰਦੇ ਨੇ ਕਿ ਸਾਡਾ ਗਲੂਕੋਮਾ ਦਾ ਆਪਰੇਸ਼ਨ ਹੋਇਆ ਹੈ, ਜੋ ਬਿਲਕੁਲ ਗਲਤ ਹੈ। ਗਲੂਕੋਮਾ ਦਾ ਕੋਈ ਆਪਰੇਸ਼ਨ ਨਹੀਂ ਹੈ, ਇਹਦਾ ਟ੍ਰੀਟਮੈਂਟ ਕੀਤਾ ਜਾ ਸਕਦਾ ਹੈ, ਟਾਈਮਲੀ ਆਈ ਚੈੱਕਅਪ ਕੀਤਾ ਜਾ ਸਕਦਾ ਹੈ, ਉਹਨਾਂ ਧਿਆਨ ਰੱਖ ਕੇ ਦਵਾਈ ਪਾ ਕੇ ਠੀਕ ਕੀਤਾ ਜਾ ਸਕਦਾ ਹੈ, ਬਟ ਗਲੂਕੋਮਾ ਦਾ ਕਿਤੇ ਵੀ ਕੋਈ ਆਪਰੇਸ਼ਨ ਨਹੀਂ ਹੁੰਦਾ।
ਪਰ ਜਿਹੜੇ ਲੋਕ ਲੋਕਾਂ ਨੂੰ ਠੱਗਦੇ ਨੇ ਅੱਛੇ ਟ੍ਰੀਟਮੈਂਟ ਦੇ ਬਿਹਾਫ ਤੇ, ਉਹਨਾਂ ਨੂੰ ਠੱਗ ਕੇ ਪੈਸਾ ਲੈ ਲੈਂਦੇ ਨੇ, ਜਿਵੇਂ ਤੁਸੀਂ ਬੋਲਿਆ ਆਪਰੇਸ਼ਨ ਹੈ ਹੀ ਨਹੀਂ ਇਹਦਾ, ਤੇ ਫਿਰ ਜਿਹੜੇ ਲੋਕ ਵਿਚਾਰੇ ਇਦਾਂ ਦੇ ਠੱਗੇ ਗਏ ਨੇ ਫਰਾਡ ਡਾਕਟਰਾਂ ਦੇ ਥਰੂ, ਉਹਨਾਂ ਨੂੰ ਵਿਚਾਰਿਆਂ ਨੂੰ ਫਿਰ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਮੈਮ, ਐਕਚੁਅਲੀ ਪਤਾ ਕਿਆ, ਦੇਖੋ, ਹਰ ਵੇਰੀ ਕਰਦਾ ਪਰਸਨ ਟੂ ਪਰਸਨ। ਜਿਹੜੇ ਬੰਦੇ ਇਸ ਤਰ੍ਹਾਂ ਦਾ ਸ਼ਿਕਾਰ ਹੋ ਜਾਂਦੇ ਨੇ, ਆਪਰੇਸ਼ਨ ਕਰਵਾ ਲੈਂਦੇ ਨੇ, ਬਟ ਫਿਰ ਵੀ ਉਹਨਾਂ ਦਾ ਕੋਈ ਉਹਨਾਂ ਨੂੰ ਦਿਖ ਨਹੀਂ ਰਿਹਾ, ਕੋਈ ਹੱਲ ਨਹੀਂ ਹੋ ਰਿਹਾ, ਉਹਨਾਂ ਦੀ ਜਿਹੜੀ ਨਿਗਾਹ ਦੀ ਸਮੱਸਿਆ ਦਾ ਸਮਾਧਾਨ ਨਹੀਂ ਮਿਲਦਾ। ਔਰ ਜਦੋਂ ਉਹਨਾਂ ਨੂੰ, ਜਿਸ ਤਰ੍ਹਾਂ ਹੁਣ ਤੁਸੀਂ ਆਏ ਹੋ, ਤੁਹਾਡੇ ਵਿਊਅਰਸ ਦੇ ਵੀਡੀਓਜ਼ ਸ਼ੇਅਰ ਹੁੰਦੀਆਂ ਨੇ, ਤੇ ਉਹ ਆਉਂਦੇ ਨੇ, ਗੱਲ ਕਰਦੇ ਨੇ, ਫਿਰ ਉਹ ਇੱਥੇ ਆ ਕੇ ਆਪਣਾ ਟ੍ਰੀਟਮੈਂਟ ਕਰਵਾਉਂਦੇ ਨੇ ਤੇ ਬੜਾ ਖੁਸ਼ ਹੁੰਦੇ ਨੇ ਕਿ ਹੁਣ ਉਹਨਾਂ ਨੂੰ ਇੱਕ ਸਹੀ ਰਾਹ ਰਸਤਾ ਮਿਲ ਗਿਆ ਹੈਗਾ ਔਰ ਸਹੀ ਰਸਤੇ ਤੇ ਦਵਾਈ ਪਾ ਕੇ ਉਹ ਬਿਲਕੁਲ ਠੀਕ ਹੋ ਜਾਂਦੇ ਨੇ।
ਜਿਵੇਂ ਕਿ ਸੋਸ਼ਲ ਮੀਡੀਆ ਤੇ ਬਹੁਤ ਵਾਇਰਲ ਹੁੰਦਾ ਗੁਰੂ ਜੀ ਕਲੀਨਿਕ, ਬਹੁਤ ਗੁਰੂ ਜੀ, ਜਿੱਥੇ ਦੇਖੋ ਗੁਰੂ ਜੀ ਕਲੀਨਿਕ, ਗੁਰੂ ਜੀ ਕਲੀਨਿਕ। ਮਤਲਬ ਤੁਸੀਂ ਲੋਕਾਂ ਦੇ ਚਸ਼ਮੇ ਇੰਨੇ ਲਾਹ ਕੇ ਸਿੱਟ ਦਿੱਤੇ ਹੋਏ ਆ ਕਿ ਲੋਕੀ ਫੈਨ ਹੋ ਗਏ ਤੁਹਾਡੇ।
ਬਿਲਕੁਲ ਮੈਮ, ਐਕਚੁਅਲੀ ਅਸੀਂ ਕਹਿੰਦੇ ਹਾਂ ਕਿ ਇੱਕ ਦਵਾਈ ਹੀ ਸਾਡਾ ਕੰਮ ਨਹੀਂ ਦਵਾਈ ਦੇਣਾ। ਅਸੀਂ ਇਹ ਇੱਕ ਤਰ੍ਹਾਂ ਦੀ ਬਖਸ਼ ਹੈ, ਇਹ ਮਹਾਰਾਜ ਦੀ ਬਖਸ਼ ਹੈ। ਸਾਡੇ ਰੋਜ਼ ਜਪਜੀ ਸਾਹਿਬ ਦਾ ਪਾਠ ਹੁੰਦਾ ਹੈ, ਚੌਪਈ ਸਾਹਿਬ ਦਾ ਪਾਠ ਕਰਕੇ ਅਸੀਂ ਅਰਦਾਸ ਕਰਕੇ ਫਿਰ ਅਸੀਂ ਦਵਾਈ ਦੇਣਾ ਸ਼ੁਰੂ ਕਰਦੇ ਹਾਂ ਪੇਸ਼ੈਂਟ ਨੂੰ ਕਿ ਮਹਾਰਾਜ ਸਭ ਦੀਆਂ ਅੱਖਾਂ ਨੂੰ, ਜਿਹੜਾ ਇੱਥੇ ਦੁਖੀ ਹੋ ਕੇ ਆਇਆ ਹੈ ਤੇ ਉਹ ਠੀਕ ਹੋ ਕੇ ਜਾਵੇ। ਔਰ ਐਸੀ ਕਿਰਪਾ ਹੈ, ਐਸੀ ਬਖਸ਼ ਹੈ ਜਿਹਦੇ ਨਾਲ ਹਰ ਬੰਦਾ ਇੱਥੋਂ ਠੀਕ ਹੋ ਕੇ ਹੀ ਜਾਂਦਾ ਹੈ। ਔਰ ਬੜੇ ਇੰਪੋਸੀਬਲ ਕੇਸਿਸ ਜਿਨ੍ਹਾਂ ਦੇ ਵਿੱਚ ਹਲੇ ਸਾਨੂੰ ਲੱਗ ਰਿਹਾ ਸੀ ਕਿ ਕਿੰਨੀ ਜਲਦੀ ਇਹਨੂੰ ਅਸਰ ਹੋਏਗਾ, ਐਸੇ ਐਸੇ ਕੇਸਿਸ ਵੀ ਠੀਕ ਹੋਏ ਨੇ ਕਿ ਜਿਨ੍ਹਾਂ ਦਾ ਬਿਲਕੁਲ ਆਈਸਾਈਟ ਬੰਦ ਸੀ, ਬਿਲਕੁਲ ਡਾਰਕ ਸੀ, ਕੁਝ ਨਹੀਂ ਦਿਖਦਾ ਸੀ, ਬਲੈਕ ਆਊਟ ਸੀ, ਉਹਨਾਂ ਨੂੰ ਹੁਣ ਥੋੜਾ ਧੁੰਦਲਾ ਨਜ਼ਰ ਆਉਣ ਲੱਗ ਗਿਆ ਤੇ ਧੁੰਦਲੇ ਤੋਂ ਹੁਣ ਥੋੜਾ ਹਲਕਾ ਕਲੀਅਰ ਹੋ ਗਿਆ।
ਮਤਲਬ ਤੁਸੀਂ ਇਹ ਵੀ ਕਹਿ ਸਕਦੇ ਹੋ ਕਿ ਜਿਨ੍ਹਾਂ ਨੂੰ ਦਿਖਣਾ ਬਿਲਕੁਲ ਬੰਦ ਹੋ ਚੁੱਕਾ ਹੈ, ਉਹ ਵੀ ਦੇਖਣਾ, ਕਿਤੇ ਨਾ ਕਿਤੇ ਉਹ ਵੀ ਆਸ ਰੱਖ ਸਕਦੇ ਕਿ ਦੇਖ ਲੂਗੇ।
ਬਿਲਕੁਲ ਮੈਮ, ਜਿਨ੍ਹਾਂ ਨੂੰ ਰੈਟੀਨਲ ਰੈਟੀਨੋਪੈਥੀ ਦੀ ਵੀ ਪ੍ਰੋਬਲਮ ਹੈਗੀ ਸੀ, ਜਿਨ੍ਹਾਂ ਕੋਲ ਇਹਦਾ ਕੋਈ ਹੱਲ ਨਹੀਂ ਸੀ, ਐਸੀ ਸਮੱਸਿਆ ਨਾਲ ਬੜਾ ਉਲਝੇ ਹੋਏ ਸੀ, ਹੁਣ ਉਹ ਪੇਸ਼ੈਂਟਸ ਵੀ, ਜਿਵੇਂ ਕਈ ਵਾਰ ਕਹਿੰਦੇ ਅੱਖਾਂ 'ਚ ਬਲੱਡ ਆ ਗਿਆ, ਸਾਡੇ ਆਈਜ਼ ਦਾ ਪ੍ਰੈਸ਼ਰ ਵੱਧ ਗਿਆ, ਤੇ ਉਹ ਪੇਸ਼ੈਂਟਸ ਵੀ ਬਹੁਤ ਹੈਪੀ ਨੇ ਔਰ ਜਦੋਂ ਆ ਕੇ ਸਾਨੂੰ thanks ਕਰਦੇ ਨੇ, ਕਹਿੰਦੇ ਨੇ ਕਿ ਨਹੀਂ, ਡਾਕਟਰ ਸਾਡੇ ਲਈ ਰੱਬ ਦਾ ਰੂਪ ਨੇ, ਤਾਂ ਆਪਣੇ ਆਪ ਨੂੰ ਬੜੀ ਖੁਸ਼ੀ ਹੁੰਦੀ ਹੈ ਕਿ ਵਾਕਈ ਜਦੋਂ ਉਹਨਾਂ ਦਾ ਟ੍ਰੀਟਮੈਂਟ ਅੱਛਾ ਹੁੰਦਾ ਹੈ ਔਰ ਉਹ ਖੁਸ਼ ਹੋ ਕੇ ਜਾਂਦੇ ਨੇ, ਤਾਂ ਉਹੀ ਸਾਡਾ ਸਭ ਤੋਂ ਬੜਾ ਰਿਵਾਰਡ ਹੈ।
ਸਕਸੈਸ ਰੇਟ ਕਿੰਨੀ ਕੁ ਹੁਣ ਤੱਕ ਦੇਖਣ ਨੂੰ ਮਿਲੀ ਤੁਹਾਨੂੰ ਇੱਥੇ?
ਮੈਮ, 100% ਸਕਸੈਸ ਰੇਟ ਹੈ, 101%। ਜਿੰਨੇ ਵੀ ਪੇਸ਼ੈਂਟ ਨਹੀਂ, ਹਾਲੇ ਤੱਕ ਕੋਈ ਐਸਾ ਪੇਸ਼ੈਂਟ ਨਹੀਂ ਹੈਗਾ ਜਿਹਨੇ ਮੈਨੂੰ ਇਹ ਕਿਹਾ ਹੋਵੇ ਕਿ ਮੈਨੂੰ ਬਿਲਕੁਲ ਫਰਕ ਨਹੀਂ ਹੈਗਾ।
ਅੱਛਾ ਜੀ, ਕਿੰਨੀ ਕੁ ਦੇਰ ਦਾ ਪ੍ਰੋਸੈਸ ਹੁੰਦਾ ਹੈ? ਅਗਰ ਸਪੋਜ਼ ਕਰੋ ਕਿਸੇ ਨੂੰ ਕਾਲਾ ਮੋਤੀਆ ਹੈ ਜਾਂ ਚਿੱਟਾ ਮੋਤੀਆ ਹੈ, ਕਿੰਨੀ ਕੁ ਦੇਰ ਦਾ ਪ੍ਰੋਸੈਸ ਹੁੰਦਾ ਹੈ?
ਮੈਮ, ਚਿੱਟਾ ਕਾਲਾ ਮੋਤੀਆ ਐਕਚੁਅਲੀ ਨਾ ਜੇ ਜਦੋਂ ਇਫੈਕਟ ਕਰਦਾ ਹੈ, ਇਫੈਕਟ ਤਾਂ ਇੱਕਦਮ ਕਰਦਾ ਹੈ, ਬਟ ਜਦੋਂ ਉਹ ਇੰਪਰੂਵ ਹੁੰਦਾ ਹੈ ਤਾਂ ਥੋੜਾ ਟਾਈਮ ਲੈਂਦਾ ਹੈ, because ਜਿਹੜੀ ਸਾਡੀ ਤੁਸੀਂ ਮੈਡੀਸਨ ਦੇਖੋਗੇ, ਇਹ ਸਾਡੀ ਸਾਰੀ ਆਯੁਰਵੈਦਿਕ ਮੈਡੀਸਨ ਹੈ। ਬਿਲਕੁਲ ਸਾਰੇ ਆਯੁਰਵੈਦਿਕ ਇੰਗਰੀਡੀਐਂਟਸ ਨੇ। ਇਹਦੇ ਵਿੱਚ ਅਸੀਂ ਨਾਲ ਡ੍ਰੌਪਸ ਦਿੰਦੇ ਹਾਂ, ਨਾਲ ਅਸੀਂ ਤ੍ਰਿਫਲਾ ਪਾਊਚ ਹੈ, ਅਸੀਂ ਤ੍ਰਿਫਲਾ ਨਾਲ ਦਿੰਦੇ ਹਾਂ ਕਿ ਤੁਸੀਂ ਇਹਨੂੰ ਯੂਜ਼ ਕਰਨਾ ਹੈਗਾ, ਕਿ ਤ੍ਰਿਫਲਾ ਨਾਲ ਅਸੀਂ ਦੱਸਦੇ ਹਾਂ ਕਿ ਕਿਸ ਤਰ੍ਹਾਂ ਤੁਸੀਂ ਆਈਜ਼ ਵਾਸ਼ ਕਰਨੀਆਂ ਨੇ, ਆਈ ਡ੍ਰੌਪਸ ਦਿੰਦੇ ਹਾਂ। ਤੇ ਇਹਦੇ ਨਾਲ ਜਿਹੜਾ ਟ੍ਰੀਟਮੈਂਟ ਹੈਗਾ, ਇਹ 3 ਤੋਂ 4 ਵਾਰ ਮੈਡੀਸਨ ਰਿਪੀਟ ਕਰਨੀ ਪੈਂਦੀ ਹੈ, ਤੋ ਜਿਹਦੀ ਬਹੁਤ ਹੀ ਨੋਮੀਨਲ ਕਾਸਟ ਹੈ। ਇੱਕ ਬਰਗਰ ਦੀ ਕਾਸਟ, ਜਿਵੇਂ ਅਸੀਂ ਰੋਜ਼ ਇੱਕ ਬਰਗਰ ਜਾਂ ਪੀਜ਼ਾ ਖਾ ਲੈਂਦੇ ਹਾਂ, ਉਹਦੀ ਕਾਸਟ ਦੇ ਵਿੱਚ ਤੁਸੀਂ ਆਪਣੀ ਅੱਖਾਂ ਠੀਕ ਕਰ ਸਕਦੇ ਹੋ। ਚਿੱਟੇ ਮੋਤੀ ਤੇ ਕਾਲੇ ਮੋਤੀ ਤੋਂ ਬਿਲਕੁਲ ਛੁਟਕਾਰਾ ਪਾ ਸਕਦੇ ਹੋ।
ਸੱਚੀ ਬੋਲ ਰਹੇ ਹੋ ਤੁਸੀਂ, ਸਿਰਫ ਬਰਗਰ ਜਿੰਨੇ ਰੇਟ ਦੀ ਹੈ?
ਬਿਲਕੁਲ ਮੈਮ, ਜਿਹੜੀ ਇੱਕ ਤੁਸੀਂ ਰੋਜ਼ ਦੀ ਬਰਗਰ ਦੀ ਕਾਸਟ ਹੈ, ਉਹਦੇ ਵਿੱਚ ਅਸੀਂ ਤੁਹਾਨੂੰ ਮੈਡੀਸਨ ਦੇ ਰਹੇ ਹਾਂ।
ਅੱਛਾ ਮੈਮ, ਅਕਸਰ ਦੇਖਿਆ ਜਾਂਦਾ ਜਿਹੜੇ ਨੌਜਵਾਨ ਬੱਚੇ ਉਹ ਇਹ ਚੀਜ਼ਾਂ ਤੋਂ ਬਹੁਤ ਦੂਰ ਭੱਜਦੇ ਆ, ਕਾੜੇ ਹੋ ਗਏ ਆ, ਚੂਰਨ ਫੱਕੀਆਂ ਹੋ ਗਈਆਂ, ਇਹਨਾਂ ਤੋਂ ਬਹੁਤ ਦੂਰ ਭੱਜਦੇ। ਇਹਨਾਂ ਬਾਰੇ ਇਹਨਾਂ ਦਾ ਕੋਈ ਸੋਲੂਸ਼ਨ ਹੈਗਾ?
ਨਹੀਂ। ਹਾਂਜੀ ਮੈਮ, ਬਿਲਕੁਲ ਹੈ। ਐਕਚੁਅਲੀ ਇਹ ਖਾਣ ਲਈ ਨਹੀਂ ਹੈਗਾ, ਇਹਦੇ ਨਾਲ ਉਹਨਾਂ ਨੇ ਆਈਜ਼ ਵਾਸ਼ ਕਰਨੀਆਂ ਨੇ। ਤ੍ਰਿਫਲਾ ਵਾਟਰ ਨਾਲ ਸਿਰਫ ਆਈਜ਼ ਵਾਸ਼ ਕਰਨੀਆਂ ਨੇ ਔਰ ਉਹਦੀ ਟੈਕਨੀਕ ਹੈ, ਹਰ ਚੀਜ਼ ਦਾ ਇੱਕ ਮੈਕੈਨਿਜ਼ਮ ਹੈ, ਤਾਂ ਉਹ ਉਹਨਾਂ ਨੂੰ ਸਮਝਾਇਆ ਜਾਂਦਾ ਹੈ, ਉਹਦੇ ਨਾਲ ਜਿਹੜੀਆਂ ਕਿ ਉਹਨਾਂ ਦੀ ਆਈਜ਼ ਬਿਲਕੁਲ ਠੀਕ ਹੋ ਜਾਂਦੀਆਂ ਨੇ ਜੀ।
ਠੀਕ ਹੈ ਮੈਮ, ਦੇਖਿਆ ਜਾਵੇ ਦੂਰੋਂ ਨੇੜੋਂ ਕਈ ਲੋਕ ਆਉਂਦੇ ਹੋਣੇ ਤੁਹਾਡੇ ਕੋਲ, ਕੋਈ ਆਪਣਾ ਇਦਾਂ ਦਾ ਐਕਸਪੀਰੀਅੰਸ ਦੱਸੋ ਜਿਹਦੇ ਨਾਲ ਦੇਖ ਕੇ ਮਨ ਨੂੰ ਬੜਾ ਸੰਤੁਸ਼ਟੀ ਮਿਲੀ ਹੋਵੇ, ਵੀ ਕਈ ਬਿਲਕੁਲ ਲੇਡੀਜ਼ ਹੁੰਦੀਆਂ ਅੱਖਾਂ ਤੋਂ ਰਹਿ ਹੀ ਨਹੀਂ ਹੋ ਜਾਂਦੀਆਂ ਬਿਲਕੁਲ, ਤੇ ਇੱਕਦਮ ਉਹ ਜਦੋਂ ਤੁਹਾਡਾ ਟ੍ਰੀਟਮੈਂਟ ਲੈਂਦੇ ਉਸ ਤੋਂ ਬਾਅਦ ਠੀਕ ਹੋ ਜਾਂਦੇ ਨੇ। ਕੋਈ ਇਦਾਂ ਦਾ ਫੀਡਬੈਕ ਦੱਸੋ, ਕੋਈ ਆਪਣਾ ਇੱਕ ਕਿੱਸਾ ਦੱਸੋ ਜ਼ਰੂਰ।
ਹਾਂਜੀ ਮੈਮ, ਮੇਰੇ ਇੱਕ ਪੇਸ਼ੈਂਟ ਹੈਗੇ ਨੇ, ਉਹ ਹੈਗੇ ਆ HP ਤੋਂ, ਹਿਮਾਚਲ ਪ੍ਰਦੇਸ਼ ਤੋਂ ਨੇ। ਉਹਨਾਂ ਦਾ ਬਿਲਕੁਲ ਵਿਸ਼ਵਾਸ ਨਹੀਂ ਸੀ ਇਸ ਮੈਡੀਸਨ ਦੇ ਉੱਪਰ। ਉਹਨਾਂ ਨੇ ਕਿਹਾ ਕਿ ਅਸੀਂ ਇੱਕ ਵਾਰ ਟੈਸਟ ਕਰਕੇ ਦੇਖਦੇ ਹਾਂ। ਉਹਨਾਂ ਦੀ ਬੱਚੀ ਹੈ, 15-16 ਸਾਲ ਦੀ ਬੱਚੀ ਹੈ ਔਰ ਉਹਦਾ ਆਈ ਪ੍ਰੈਸ਼ਰ ਬਹੁਤ ਜ਼ਿਆਦਾ ਵੱਧ ਜਾਂਦਾ ਸੀ, ਅੱਖਾਂ ਇੱਕਦਮ ਲਾਲ ਹੋ ਜਾਂਦੀਆਂ ਸੀ। ਉਹਨਾਂ ਨੇ ਚੈੱਕ ਕਰਵਾਇਆ ਤਾਂ ਉਹਨਾਂ ਨੇ ਕਿਹਾ ਅੱਖ ਦੇ ਵਿੱਚ ਬਲੀਡਿੰਗ ਹੋ ਗਈ ਹੈ ਤੇ ਠੀਕ ਨਹੀਂ ਹੋ ਸਕਦੀ, ਫਿਲਹਾਲ ਆਪਰੇਸ਼ਨ ਵੀ ਨਹੀਂ ਕਰ ਸਕਦੇ। ਲੇਕਿਨ ਜਿਹੜਾ ਆਪਰੇਸ਼ਨ ਸੀ ਬਹੁਤ ਕਾਸਟਲੀ ਸੀ, ਉਹਨਾਂ ਦੇ ਬਜਟ 'ਚ ਨਹੀਂ ਆ ਰਿਹਾ ਸੀ। ਉਹ ਸਾਡੇ ਕੋਲ ਆਏ, ਉਹਨਾਂ ਨੇ ਆ ਕੇ ਕਿਹਾ ਕਿ ਮੈਮ, ਇੱਦਾਂ ਮੇਰੀ ਬੱਚੀ ਹੈ, ਦੇਖੋ ਇਹਦਾ ਹੋ ਸਕਦਾ ਟ੍ਰੀਟਮੈਂਟ? ਮੈਂਨੇ ਅਸ਼ੋਰ ਕੀਤਾ ਕਿ ਹੋ ਸਕਦਾ ਹੈ, ਤੁਸੀਂ ਕੇਅਰ ਕਰੋ, ਡ੍ਰੌਪਸ ਪਾਓ, ਜੋ ਜੋ ਤੁਹਾਨੂੰ ਐਕਸਰਸਾਈਜ਼ ਦੱਸਦੇ ਹੋ ਕਰੋ, ਥੋੜਾ ਜਿਹਾ ਬੱਚੇ ਦੀ ਡਾਈਟ ਫੋਲੋ ਕਰੋ। ਔਰ ਤੁਸੀਂ ਵਿਸ਼ਵਾਸ ਨਹੀਂ ਕਰੋਗੇ, ਵਿਦਇਨ 20 ਡੇਜ਼ ਮੈਨੂੰ ਉਹਨਾਂ ਦਾ ਕਾਲ ਆਇਆ। She was literally crying and saying thanks to me and was very happy ਕਿ ਉਸ ਬੱਚੇ ਨੂੰ ਜਿਹੜਾ ਆਈਜ਼ ਰੈਡ ਸੀ, ਉਹਦਾ ਪ੍ਰੈਸ਼ਰ ਸੀ, ਕੰਟਰੋਲ ਹੈ ਔਰ ਉਹ ਬੱਚਾ ਬਿਲਕੁਲ ਦੇਖ ਪਾ ਰਹੀ ਹੈ ਬਿਨਾਂ ਮਤਲਬ ਕਿਸੇ ਸਪੈਕਸ ਤੋਂ। ਉਹ ਕਹਿ ਰਹੇ ਸੀ ਕਿ ਬਿਲਕੁਲ ਬੱਦਲ ਨਜ਼ਰ ਆ ਰਹੇ ਸੀ। ਜੇ ਇੱਕ ਪੁਆਇੰਟ, ਅਸੀਂ ਇੱਕ ਲਾਈਟ ਦੀ ਗੱਲ ਕਰਦੇ ਨਾ, ਸਾਨੂੰ ਇੱਕ ਲਾਈਟ ਦਿਖਦੀ ਹੈ ਤਾਂ ਉਹਨੂੰ ਉਹਦੇ ਅਰਾਊਂਡ ਕਾਫੀ ਸਾਰੇ ਪੁਆਇੰਟਸ ਦਿਖਦੇ ਸੀ, ਇੱਕ ਪੁਆਇੰਟ ਦੇ ਅਰਾਊਂਡ ਕਾਫੀ ਸਾਰਾ ਸਰਕਲ ਪੁਆਇੰਟਸ ਦਾ ਦਿਖਦਾ ਸੀ, ਇੰਨੀ ਜ਼ਿਆਦਾ ਪ੍ਰੋਬਲਮ ਸੀ। ਔਰ within 20 days even I was so surprised ਕਿ ਇੰਨੀ ਜ਼ਿਆਦਾ ਪ੍ਰੋਬਲਮ ਹੈ, ਬਟ ਉਸ ਬੱਚੇ ਦੀ ਮਿਹਨਤ ਸੀ ਕਿ ਉਹਨੇ ਪੂਰੀ ਡਾਈਟ ਫੋਲੋ ਕੀਤੀ, ਪ੍ਰੋਪਰ ਮੈਡੀਸਨ ਪਾਈ, ਬਿਲਕੁਲ ਰਾਈਟ ਟਾਈਮ ਤੇ ਮੈਡੀਸਨ ਪਾਈ ਔਰ ਉਹਨੂੰ ਬਹੁਤ ਜ਼ਿਆਦਾ ਫਰਕ।
ਮਤਲਬ ਡਾਈਟ ਵੀ ਰੋਲ ਅਦਾ ਕਰਦੀ ਕਾਫੀ।
ਬਿਲਕੁਲ ਮੈਮ, ਥੋੜਾ ਜਿਹਾ ਅੱਛੀ ਡਾਈਟ is very important.
Ma'am, ਜੇ ਕਿਸੇ ਨੇ ਤੁਹਾਨੂੰ ਮਿਲਣਾ ਹੋਵੇ ਪਰਸਨਲੀ ਆ ਕੇ ਤੁਹਾਨੂੰ ਕਨੈਕਟ ਕਰਨਾ ਹੋਵੇ, ਕਿੱਦਾਂ ਕਰ ਸਕਦੇ ਆ?
ਹਾਂਜੀ ਮੈਮ, ਸਾਡਾ ਕਲੀਨਿਕ 10 to 2 open ਹੁੰਦਾ ਹੈ ਤੇ 10 to 2 ਅਸੀਂ ਇੱਥੇ ਹੀ ਹੁੰਦੇ ਹਾਂ। ਕਈ ਵਾਰ 2:30 ਤੋਂ 3 ਵੀ ਵੱਜ ਜਾਂਦੇ ਨੇ, ਪੇਸ਼ੈਂਟ ਕੋਈ ਆ ਰਿਹਾ ਰਸਤੇ 'ਚ, ਟਰੈਵਲਿੰਗ ਥੋੜਾ ਲੇਟ ਹੋ ਗਿਆ, ਉਹਨਾਂ ਦੀ ਵੇਟ ਕਰਕੇ ਜਾਂਦੇ ਆ। ਸੋ 10 to 3 almost ਅਸੀਂ ਕਲੀਨਿਕ ਤੇ ਹੁੰਦੇ ਹਾਂ। ਮੰਡੇ ਸਾਡਾ ਕਲੀਨਿਕ ਕਲੋਜ਼ ਹੁੰਦਾ ਹੈ। ਮੀਨ ਟਾਈਮ ਤੁਸੀਂ ਕਦੇ ਵੀ ਆ ਕੇ ਗੱਲ ਕਰ ਸਕਦੇ ਹੋ। ਔਰ ਤੁਸੀਂ ਇਹ ਦੇਖੋ, ਸਾਡੇ ਪੇਸ਼ੈਂਟਸ ਬਹੁਤ ਦੂਰ ਦੂਰ ਨੇ, ਜਿਹੜੇ ਲੁਧਿਆਣਾ ਤੋਂ ਵੀ ਬਾਹਰ ਨੇ, ਔਰ ਕਈ ਨਹੀਂ ਵੀ ਆ ਸਕਦੇ, ਤਾਂ ਉਹਨਾਂ ਨਾਲ ਫੋਨ ਤੇ ਗੱਲ ਹੋ ਜਾਂਦੀ ਹੈ। ਮੀਨਵਾਈਲ ਉਹ ਮੈਨੂੰ 4 ਵਜੇ ਤੋਂ ਬਾਅਦ ਕਾਲ ਕਰ ਲੈਂਦੇ ਨੇ। 8 ਵਜੇ ਸ਼ਾਮ ਤੋਂ ਬਾਅਦ ਮੈਂ ਕਹਿੰਦੀ ਕਿ ਕਾਲ ਨਾ ਕਰੋ। ਮੀਨਵਾਈਲ ਮੈਨੂੰ ਕਾਲ ਕਰ ਲੈਂਦੇ ਨੇ, ਕਾਲ ਤੇ ਉਹਨਾਂ ਨੂੰ ਸਾਰੀ ਗੱਲ ਸਮਝਾ ਦਿੱਤੀ ਜਾਂਦੀ ਹੈ, ਪੇਸ਼ੈਂਟ ਦੀ ਹਿਸਟਰੀ ਸਾਰੀ ਸਮਝ ਲਈ ਜਾਂਦੀ ਹੈ। ਉਸ ਤੋਂ ਬਾਅਦ ਅਸੀਂ ਉਹਨਾਂ ਨੂੰ ਇੱਥੋਂ ਮੈਡੀਸਨ ਜਿਹੜੀ ਹੈ ਕੋਰੀਅਰ ਕਰਵਾ ਦਿੰਦੇ ਹਾਂ।
ਠੀਕ ਹੈ।
ਸਾਡੇ ਸਟੋਰ ਤੋਂ ਮੈਡੀਸਨ ਕੋਰੀਅਰ ਹੋ ਜਾਂਦੀ ਹੈ ਤੇ ਉਹਨਾਂ ਨੂੰ ਮੈਡੀਸਨ ਮਿਲ ਜਾਂਦੀ ਹੈ ਦੂਰ ਦੂਰ ਆਉਣ ਦੀ ਲੋੜ ਨਹੀਂ।
ਮਤਲਬ ਪੇਸ਼ੈਂਟ ਤੁਹਾਡੇ ਕੋਲ ਬਹੁਤ ਦੂਰੋਂ ਦੂਰੋਂ ਆਉਂਦੇ ਨੇ?
ਬਹੁਤ ਦੂਰੋਂ ਦੂਰੋਂ, ਆਲ ਓਵਰ ਪੰਜਾਬ ਤੋਂ, ਈਵਨ ਆਊਟ ਆਫ ਇੰਡੀਆ ਸਾਡੀ ਮੈਡੀਸਨ ਜਾ ਰਹੀ ਹੈ। ਕਈਆਂ ਦੇ ਪੇਸ਼ੈਂਟਸ ਐਸੇ ਨੇ, ਬੱਚੇ ਐਸੇ ਨੇ ਜੋ ਪਹਿਲਾਂ ਇੱਥੇ ਆਏ ਹੋਏ ਸੀ, ਉਹਨਾਂ ਦੇ ਰਿਲੇਟਿਵਸ ਇੱਥੋਂ ਉਹਨਾਂ ਦੀ ਮੈਡੀਸਨ ਭੇਜ ਰਹੇ ਜਿਨ੍ਹਾਂ ਨੂੰ ਫਰਕ ਪਿਆ। ਬੜੀ ਦੂਰੋਂ ਦੂਰੋਂ, ਤੁਸੀਂ ਮੰਨੋਗੇ, ਹੰਗਰੀ, ਇਟਲੀ, ਕੈਨੇਡਾ, USA, Italy ਹੈ ਔਰ ਲੰਡਨ ਸਾਡੀ ਮੈਡੀਸਨ ਗਈ ਹੈ। ਆਲ ਓਵਰ ਦੁਬਈ ਦੇ ਬਹੁਤ ਸਾਰੇ ਸੈਕਟਰ ਸਾਡੀ ਮੈਡੀਸਨ ਗਈ ਹੈ।
ਫਿਰ ਤਾਂ ਤੁਸੀਂ ਪੱਕਾ ਜਿਹੜੇ ਕੋਰੀਅਰ ਚਾਰਜੇਸ ਹੋਣੇ ਆ, ਉਹਦੇ ਵਿੱਚ ਹੀ ਲਪੇਟਾ ਮਾਰ ਕੇ ਭੇਜਦੇ ਹੋਵੋਗੇ, ਪੱਕੀ ਗੱਲ ਹੈ। ਇਹਦਾ ਡਬਲ ਰੇਟ ਲਾ ਕੇ ਦਿੰਦੇ ਹੋਵੋਗੇ ਫਿਰ ਤੁਸੀਂ।
<laughs> ਤੁਸੀਂ ਕਿਸੇ ਦਿਨ ਮੈਮ ਕਿਸੇ ਇਨਕੁਆਇਰੀ ਦੇ ਥਰੂ ਤੁਸੀਂ ਇਹ ਜ਼ਰੂਰ ਕਨਫਰਮ ਕਰ ਸਕਦੇ ਹੋ, because ਇਹਦਾ ਜਵਾਬ ਤੁਹਾਨੂੰ ਤਾਂ ਹੀ ਮਿਲੇਗਾ। ਜੋ ਸਾਡੀ ਮੈਡੀਸਨ ਹੈ, ਉਹਦਾ ਚਾਹੇ ਇੱਕ ਛੋਟਾ ਬੱਚਾ ਹੈ ਜਾਂ ਕੋਈ ਵੀ ਆ ਕੇ ਮੈਡੀਸਨ ਲੈ ਕੇ ਜਾਏ, ਮੈਡੀਸਨ ਦੀ ਸੇਮ ਕਾਸਟ ਹੈ। ਔਰ ਜਿਹੜਾ ਕੋਰੀਅਰ ਹੈ, ਕੋਰੀਅਰ ਦੇ ਚਾਰਜ ਸਾਡੀ ਸੇਵਾ ਹੈ, ਉਹ ਚਾਰਜੇਸ ਅਸੀਂ ਬੇਅਰ ਕਰਦੇ ਹਾਂ, ਬਟ ਅਸੀਂ ਇੰਟਰਨੈਸ਼ਨਲ ਕੋਰੀਅਰ ਨਹੀਂ ਕਰਵਾਉਂਦੇ। I want to mention, ਅਸੀਂ ਇੰਟਰਨੈਸ਼ਨਲ ਕੋਰੀਅਰ ਨਹੀਂ ਕਰਵਾਉਂਦੇ। ਆਲ ਓਵਰ ਇੰਡੀਆ ਜਿੱਥੇ ਵੀ ਮੈਡੀਸਨ ਜਾਏਗੀ, ਉਹ ਸਾਰੇ ਕੋਰੀਅਰ ਦੇ ਚਾਰਜੇਸ ਗੁਰੂ ਜੀ ਕਲੀਨਿਕ ਤੋਂ ਅਸੀਂ ਖੁਦ ਬੇਅਰ ਕਰਦੇ ਹਾਂ।
ਮਤਲਬ ਆਪਾਂ ਕਹਿ ਸਕਦੇ ਕਿ ਬਖਸ਼ ਵਾਲਾ ਕੰਮ ਹੈ ਤੇ ਸੇਵਾ ਭਾਵ ਨਾਲ ਹੀ ਕੀਤਾ ਜਾ ਰਿਹਾ ਹੈ।
ਬਿਲਕੁਲ ਮੈਮ, ਸੇਵਾ ਭਾਵ ਨਾਲ ਕੀਤਾ ਜਾ ਰਿਹਾ ਹੈ। ਕਈ ਵਾਰ ਬਹੁਤ ਸਾਰੇ ਪੇਸ਼ੈਂਟ ਨੇ ਜੋ ਮੈਡੀਸਨ ਅਫੋਰਡ ਨਹੀਂ ਕਰ ਪਾਉਂਦੇ। ਮੰਡੇ ਅਸੀਂ ਇੱਥੇ ਸਭ ਨੂੰ ਫ੍ਰੀ ਮੈਡੀਸਨ ਦਿੰਦੇ ਸੀ, ਜਿਹੜੇ ਅੰਡਰ ਪ੍ਰਿਵਿਲੇਜਡ ਲੋਕ ਨੇ, ਜਿਸ ਤਰ੍ਹਾਂ ਘਰਾਂ 'ਚ ਮੇਡਸ ਕੰਮ ਕਰਦੀਆਂ ਨੇ, ਰਿਕਸ਼ਾ ਪੁਲਰਸ ਨੇ, ਹੌਕਰਸ ਨੇ, ਵੈਂਡਰਸ ਨੇ, ਬਹੁਤ ਸਾਰੀ ਮੈਡੀਸਨ ਅਫੋਰਡ ਨਹੀਂ ਕਰਦੇ, ਤਾਂ ਅਸੀਂ ਉਹਨਾਂ ਨੂੰ ਜਿਹੜਾ ਆਈ ਡ੍ਰੌਪਸ ਨੇ, ਅਸੀਂ ਉਹਨਾਂ ਨੂੰ ਇਸ ਤਰ੍ਹਾਂ ਹੀ ਦਿੰਦੇ ਹਾਂ, ਫ੍ਰੀ ਆਫ ਕਾਸਟ ਦੇ ਦਿੰਦੇ ਹਾਂ, because ਇਹ ਇੱਕ ਸੇਵਾ ਹੀ ਹੈ।
ਤੁਸੀਂ ਰੈਗੂਲਰ ਵੀ ਫ੍ਰੀ ਪਾਉਂਦੇ ਹੋ ਦਵਾਈ?
ਯੈਸ ਮੈਮ, ਜਿੰਨੇ ਤੁਸੀਂ ਦੇਖਿਆ, ਤੁਸੀਂ ਆਏ ਹੋ, ਕਾਫੀ ਸਾਰੇ ਪੇਸ਼ੈਂਟ ਸੀ ਤੇ ਬਹੁਤ ਸਾਰੇ ਪੇਸ਼ੈਂਟ ਜਿਹੜੇ ਇੱਥੇ ਕਲੀਨਿਕ ਤੇ ਆ ਕੇ ਹੀ ਦਵਾਈ ਪਾਉਂਦੇ ਨੇ, ਉਹ ਬਿਲਕੁਲ ਫ੍ਰੀ ਪਾਈ ਜਾਂਦੀ ਹੈ, ਉਹਦੇ ਕੋਈ ਵੀ ਚਾਰਜੇਸ ਨਹੀਂ ਅਸੀਂ ਲੈਂਦੇ ਹੈਗੇ।
ਮੈਮ, ਇੱਕ ਵਾਰ ਆਪਣਾ ਐਡਰੈਸ ਮੈਂਸ਼ਨ ਕਰ ਦਿਓ, ਜੇ ਕਿਸੇ ਨੇ ਤੁਹਾਨੂੰ ਦੂਰੋਂ ਨੇੜਿਓਂ ਆਣਾ ਹੋਵੇ ਫਿਰ ਵੀ ਇੱਕ ਵਾਰ ਕਲੀਅਰ ਕਰ ਦਿਓ।
ਜੀ ਮੈਮ, ਸਾਡਾ ਇਹ ਜਿਹੜਾ ਕਲੀਨਿਕ ਹੈ, ਗੁਰੂ ਜੀ ਕਲੀਨਿਕ, ਗੋਪਾਲ ਨਗਰ, ਗਲੀ ਨੰਬਰ 2, ਆਪੋਜ਼ਿਟ ਸਬਜ਼ੀ ਮੰਡੀ, ਛੋਟੀ ਹੈਬੋਵਾਲ।
ਮੈਮ, ਕੰਟੈਕਟ ਨੰਬਰ ਵੀ ਜ਼ਰੂਰ।
ਕੰਟੈਕਟ ਨੰਬਰ ਮੈਮ ਸਕਰੀਨ ਤੇ ਡਿਸਪਲੇ ਕੀਤੇ ਹੋਏ ਨੇ, ਇਸੇ ਕੰਟੈਕਟ ਨੰਬਰ ਤੇ ਤੁਸੀਂ ਕੰਟੈਕਟ ਕਰਕੇ ਆ ਸਕਦੇ ਹੋ। ਜਿਹਨੇ ਕਾਫੀ ਦੂਰ ਤੋਂ ਆਣਾ ਹੈ, ਪਹਿਲਾਂ ਇਸ ਨੰਬਰ ਤੇ ਆਪਣੀ ਅਪਾਇੰਟਮੈਂਟ ਬੁੱਕ ਕਰਵਾ ਸਕਦੇ ਹੋ, ਬੁੱਕ ਕਰਵਾ ਕੇ ਤੁਸੀਂ ਆ ਸਕਦੇ ਹੋ। ਆਈ ਰਿਪੀਟ ਕਿ ਸਾਡਾ ਕਲੀਨਿਕ ਆਲ ਡੇਜ਼ ਓਪਨ ਰਹਿੰਦਾ ਹੈ, ਲੇਕਿਨ ਮੰਡੇ ਸਾਡਾ ਕਲੀਨਿਕ ਕਲੋਜ਼ ਹੈ। 10 to 3 ਸਾਡੀ ਟਾਈਮਿੰਗ ਹੈ।
Thank you ma'am, ਬਹੁਤ ਵਧੀਆ ਜਾਣਕਾਰੀ ਦਿੱਤੀ ਸਾਡੇ ਵਿਊਅਰਸ ਨੂੰ। ਹੋਪ ਜਿਨ੍ਹਾਂ ਦੀਆਂ ਅੱਖਾਂ ਜ਼ਿਆਦਾ ਖਰਾਬ ਨੇ, ਜਿਨ੍ਹਾਂ ਨੂੰ ਕਾਲਾ ਮੋਤੀ ਹੈ, ਚਿੱਟਾ ਮੋਤੀ ਹੈ ਜਾਂ ਆਪਰੇਸ਼ਨ ਕਰਾਉਣ ਦੀ ਕਗਾਰ ਤੇ ਨੇ, ਇੱਕ ਵਾਰ ਆ ਕੇ ਇੱਥੇ ਵਿਜ਼ਿਟ ਕਰੋ, ਕੀ ਪਤਾ ਆਪਰੇਸ਼ਨ ਤੋਂ ਬਚ ਜਾਓ। ਸੋ ਫਿਰ ਮਿਲਾਂਗੇ, ਉਦੋਂ ਤੱਕ ਬਣੇ ਰਹੋ Punjab Today 24 ਦੇ ਨਾਲ। ਜਸਪ੍ਰੀਤ।